ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਇਹ ਨਵਾਂ ਸਾਲ ਤੁਹਾਡੇ ਲਈ ਤੇ ਤੁਹਾਡੇ ਪਰਿਵਾਰ ਲਈ ਢੇਰ ਸਾਰੀਆਂ ਖੁਸ਼ੀਆਂ, ਤੰਦਰੁਸਤੀ, ਤਰੱਕੀ ਲੈ ਕੇ ਆਵੇ। ਲੋ ਜੀ, ਅੱਜ ਆਪਾਂ ਨਵੇਂ ਸਾਲ ਤੇ ਪਹਿਲੀ ਵੀਡੀਓ ਪੋਸਟ ਕਰਨ ਲੱਗੇ ਆਂ ਬਹੁਤ ਵੱਡੀ ਆਫਰ ਦੇ ਨਾਲ ਜੀ। ਲੋ ਚੈੱਕ ਕਰੋ ਜੀ, ਪਿਓਰ ਪਸ਼ਮੀਨਾ ਆਰੀ ਵਰਕ ਜੀ। ਡਿਜ਼ਾਈਨ ਚੈੱਕ ਕਰੋ ਜੀ। ਇਹ ਫਰੰਟ ਆਊਗਾ ਜੀ, ਸਾਈਡ ਤੇ ਬਾਜੂ ਦਿੱਤੇ ਹੋਏ ਨੇ ਤੇ ਨਾਲ ਦੀ ਹੀ ਬੈਕ ਆ ਜੀ। ਚੈੱਕ ਕਰੋ, ਪਿਓਰ ਪਸ਼ਮੀਨਾ ਆਰੀ ਵਰਕ ਸੂਟ ਜੀ, ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਜੀ। 1500 ਵਾਲਾ ਸੂਟ ਜੀ, ਬਹੁਤ ਵੱਡੀ ਆਫਰ ਦੇ ਵਿੱਚ ਦੇਵਾਂਗੇ ਤੁਹਾਨੂੰ ਆਪਾਂ। ਇਹਦਾ ਗਾਹਾਂ ਰੇਟ ਦੱਸਾਂਗੇ ਜੀ, ਤੁਹਾਨੂੰ ਯਕੀਨ ਨਹੀਂ ਹੋਣਾ ਜੀ। ਪਹਿਲਾ ਕਲਰ ਹੈਗਾ ਮਹਿੰਦੀ, ਪੰਜ ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਦੇਵਾਂਗੇ। ਲਓ ਚੈੱਕ ਕਰੋ, ਇਹ ਸ਼ਾਲ ਆ ਗਈ, ਪਿਓਰ ਪਸ਼ਮੀਨਾ ਆਰੀ ਵਰਕ ਆ ਜੀ। 1500 ਵਾਲਾ ਸੂਟ ਸਿਰਫ ਔਰ ਸਿਰਫ 600 ਦਾ ਜੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ ਜੀ, 600 ਦੇ ਵਿੱਚ ਪਿਓਰ ਪਸ਼ਮੀਨਾ ਆਰੀ ਵਰਕ ਜੀ। ਪੰਜ ਕਲਰ ਨੇ। ਜੇ ਕੋਈ ਕਿਸੇ ਨੇ ਪੰਜ ਸੂਟਾਂ ਸੈੱਟ ਲੈਣਾ ਤਾਂ ਆਪਾਂ ਦੇਵਾਂਗੇ 2800 ਦਾ ਜੀ। ਲਓ ਜੀ, ਦੂਜਾ ਕਲਰ ਆ ਗਿਆ ਕਾਪਰ ਸ਼ੇਡ ਜੀ। ਪਹਿਲਾ ਕਲਰ ਮਹਿੰਦੀ ਸੀਗਾ, ਤੀਜਾ ਕਲਰ ਆ ਗਿਆ ਜੀ ਮਸਟਰਡ ਜੀ। ਲਓ ਜੀ, ਤੀਜਾ ਕਲਰ ਮਸਟਰਡ ਆ ਗਿਆ ਜੀ। 600 ਦਾ ਇੱਕ, 2800 ਦੇ ਪੰਜ ਜੀ। ਲਓ ਜੀ, ਚੈੱਕ ਕਰੀ ਚੱਲੋ। ਚੌਥਾ ਕਲਰ ਆ ਗਿਆ ਹਰਾ ਫਰੋਜ਼ੀ ਜੀ। ਬਹੁਤ ਸੋਹਣੇ ਕਲਰ ਨੇ ਜੀ। ਲਾਸਟ ਕਲਰ ਆ ਗਿਆ ਪਰਪਲ ਕਲਰ ਦਾ ਜੀ। ਲਓ ਜੀ, ਲਾਸਟ ਕਲਰ ਪਰਪਲ ਆ ਗਿਆ ਜੀ।